ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਲਈ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲਿਆ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚਿਕਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਾਰਾ ਤੇ ਕਰੀਪਣ ਸਾਰਾ ਬੀਐਸਐਫ ਦੇ ਨਾਲ ਸਹਿਮਤ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਛੋਟੇ ਨਾਲ ਮੋਟਾ ਜੋੜ ਕੇ ਚੱਲਾਂਗੇ ਫਸਲਾ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਤਲਬ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲਾ ਤਾਰੋਂ ਪਾਰ ਤੇ ਇਹ ਵੀ ਇੱਕ ਦੋ ਦਿਨਾਂ ਵਿੱਚ ਸਮੇਟ ਲੋ ਤੇ ਕੱਲ ਉਸ ਤੋਂ ਬਾਅਦ ਜਿਹੜੇ ਜਿਹੜੇ ਗੇੜ ਜਿਹੜੇ ਉਸ ਸੀਰੀਜ਼ ਕੀਤੇ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਮੀ ਘਟਨਾ ਰਾਂ ਹੋਵੇ ਤੇ ਅਸੀਂ ਤੇ ਕਹਿਣਾ ਹੈ ਕਿ ਉਹ ਜੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਡਾਰੇ ਪਿੰਡ ਵਿੱਚ ਸਹਿਮਤਾ ਨਾਲ ਤੇ ਹੈ ਹੀ ਜਾਂਦੀ ਇੱਕ ਦੋ ਵਾਰੀ ਜੰਗਾ ਪਹਿਲਾਂ ਵੀ ਹੋਈਆਂ ਤਾਂ ਵਾਹਿਗੁਰੂ ਜੀ ਕੀ ਫਤੇ ਨਗਰ ਨਵਾਸੀਆਂ ਆ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਕਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੇ ਤਾਰੇ ਤਾਰ ਦੇ ਮੇਲ ਦੀ ਫਸਲ ਵਿੱਚ ਹੈ ਰਹੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ। ਗੁਜ਼ਰੀ ਬੇਇੱਜ਼ਤੀ ਇਹ ਹੈ ਕਿ ਬੜੇ ਚਕੰਨੇ ਹੋ ਕੇ ਰਹਿਣਾ। ਜੇ ਕੋਈ ਹਰਕਤ ਮਾੜੀ ਲੱਗਦੀ ਆ ਖਾਣੇ ਤੋਂ ਲੈ ਕੇ ਪੀਆ ਸਭੇ ਦੱਸਣਾ। ਇਹ ਜਿਹੜੀ ਬੇਇੱਜ਼ਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗ ਦੀ ਇਹ ਜਿਹੜੇ ਮਾਹੌਲ ਆ ਖਰਾਬ ਹੋਣ ਡਿਆ ਉਹਨੇ ਵਾਚਾ ਸਾਨੂੰ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੇ ਬੇਤੀਆ ਤੇ ਉਹਦੇ ਰਾਜ ਨੂੰ ਵਾਰ-ਵਾਰ ਆਪਣੇ ਦਿੱਤੇ ਦੇਣ ਜੇ ਕੋ ਹਰਕਤ ਲੱਭਦੀ ਆ ਖਾਲੇਪੁਰ ਦੇ ਨੇ ਆ ਬੀਆ ਸਭਰਾ ਬੋੜ ਦੇਣੇ ਚਾਹ ਕੇ ਆਏ ਖਾਸ ਚੌਥਰਾ ਸਲਾਹ ਜਿਹੜਾ ਬਾਦਰ ਤੇ ਆ ਤੇ ਸਾਰੇ ਸੰਗਤਾਂ ਨੂੰ ਬੇਤੀ ਕਰਤੀ ਜਾਂਦੀ ਆ ਕਿ ਬੜੇ ਚਕੰਨੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਣ ਚੌਥਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਆ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਾਹੌਲ ਬਣਿਆ ਪਰ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਕੇ ਗਏ ਆ ਕਿ ਤੁਸੀਂ ਮਤਲਬ ਕਿ ਚਕੰਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਾਰਾ ਤੇ ਕਰੀ ਪਿੰਡ ਸਾਰਾ ਬੀਐਸਐਫ ਦੇ ਨਾਲ ਸਹਿਮਤ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਵੱਡੇ ਨਾਲ ਮੋੜ ਕੇ ਚੱਲਾਂਗੇ ਫਸਲ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਤਲਬ ਕਿ ਕੱਲ੍ਹ ਕਹਿ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੇ ਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲੋ ਤੇ ਕੱਲ ਉਸ ਤੋਂ ਬਾਅਦ ਜਿਹੜੇ ਜਿਹੜੇ ਗੇਟ ਜਿਹੜੇ ਉਸੀਲੀਟ ਕੀਤੇ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਮੀ ਘਟਨਾ ਨਾ ਹੋਵੇ ਤੇ ਅਸੀਂ ਤੇ ਕਹਿੰਨੇ ਆ ਕਿ ਉਹ ਜੀ ਘਟਨਾ ਨਾ ਹੋਵੇ ਜਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਡਾਰਿਆ ਪਿੰਡ ਦੇ ਵਿੱਚ ਸਹਿਮਤਾ ਦਾ ਮਾਹੌਲ ਤਾਂ ਹੈ ਹੀ ਨਹੀਂ ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ ਤੇ ਅਸੀਂ ਤੇ ਕਹਿੰਨੇ ਆ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੂਰ ਜਿਹੜਾ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕੁ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੁਹਾਨੂੰ ਪਤਾ ਜਿਹੜਾ ਅੱਜ ਕੱਲ੍ਹ ਦੀਆਂ ਤਕਨੀਕ ਨ ਤੇ ਆਬਵੀਅਸਲੀ ਮਹਲੇ ਹੋਈ ਜਾਂਦਾ ਇਨਕਸਾਨ ਜਿਆਦਾ ਹੁੰਦਾ ਕਾਫੀ ਹੁੰਦਾ ਹਾਂਜੀ ਹਾਂਜੀ ਇਹ ਜੇ ਤਾਂ ਮਹਲੇ ਤਕਰੀਬਨ ਸਾਰੇ ਕੋਲੀ ਦੇ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਦਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਐ ਜੀ ਪਿੰਡ ਦੇ ਵਿੱਚ ਇਹ ਬਾਬੇ ਨੇ ਲਾਉਸਮੈਂਟ ਕੀਤੀ ਆ ਪਿਚਕੰਨੇ ਹੋ ਕੇ ਰਹਿਣਾ ਜਿਹੜਾ ਪਿਆਲ ਬਾਨ ਦੇ ਕਰਕੇ ਪਿਆਲਗਾਉਂਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿੰਡ ਦੇ ਸਨ ਦੇ ਸਨ ਮਾਲ ਤੇ ਅੱਥੇ ਬਣਦੇ ਰਹਿੰਦੇ ਨੇ ਜੀ ਹੁਣ ਲੜਾਈਆਂ ਜੰਗਾਂ ਦੇਖੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਇਹ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ ਫਿਰ ਸਾਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਮਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅਧੁਪਛਾਦੀ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਨੀਆਂ ਵੀ ਇਹ ਸ਼ਾਂਤ ਮਾਹੌਲ ਹੋ ਜਾਵੇ ਤੇ ਠੀਕ ਹੈ ਜੀ ਡੰਗਰ ਬੱਚੇ ਦਾ ਨੁਕਸਾਨ ਹੁੰਦਾ ਬਹੁਤਾ ਡੰਗਰਾਂ ਦਾ ਵੀ ਹੁੰਦਾ ਜੀਆ ਦਾ ਵੀ ਹੁੰਦਾ ਖਤਰਾ ਹੀ ਹੈ ਜੀ ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਲਾਗੇ ਬੰਬ ਪਿਆ ਆਹੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਜਾਈ ਸੀ ਉਦੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਜਾਈ ਸੀ ਮੋਰਚੇ ਦੇ ਉੱਤੇ ਬੰਬ ਡੇਗਿਆ ਤਾਰਾਂ ਦੇ ਪਹਿਲਾਂ ਤੇ ਆਹੀ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਡੇ ਸੀ ਤੇ ਜਿਹੜੇ ਨੌਜਵਾਨ ਹੀ ਉੱਥੇ ਰਹੀ ਤੇ ਜਦੋਂ ਬੰਬ ਆਇਆ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇਣ ਆਪਣੀਆਂ ਜਾਨਾਂ ਦੇ ਬਚਾਣੀਆਂ ਸੀ। ਹੁਣ ਵੀ ਕੋਈ ਚੈਰੀ-ਤਰੀ ਕੀਤੀ ਜਾ ਰਹੀ ਦੀ ਪਿੰਡ ਵਿੱਚ। ਇਹਦਾ ਕਿਹਾ ਬਾਪ ਹੁਣ ਇਕ ਕੰਨੇ ਹੋ ਗਰਣਾ ਜੀ। ਜੋ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ। ਬਾਰਡਰ ਤੇ ਬਿਲਕੁਲ ਪਿੰਡ ਚ ਬੀਐਸ ਵਾਲੇ। ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ। ਬੀਐਸ ਹਾਂਜੀ ਹਾਂਜੀ ਪਿੰਡ ਚ ਵੀ ਆਏ ਨੇ। ਜਿਹੜੇ ਪਿੰਡ ਚ ਨਹੀਂ ਬਾਹਰ-ਬਾਰੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ। ਅਸੀਂ ਉਹਨਾਂ ਦੇ ਨਾਲ ਹਾਂ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ। ਉਹਨਾਂ ਕਿਹਾ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜ ਮੇਰਾ ਪਿੰਡ ਸਲਾਚ ਆ ਬਾਰਡਰ ਤੇ ਰਹਿਣ ਵਾਲਿਆ ਅਸੀਂ ਤੇ ਲੋਅਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੱਕੰਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਪਰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਛੇਤੀ ਤੋਂ ਛੇਤੀ ਜੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾਏ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਸਾਰਾ ਬਸਲਾ ਲੈ ਕੇ ਚੱਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚੱਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਆ ਉਹ ਕਹਿ ਦਿੰਦੀ ਆ ਵੀ ਬਾਰਡਰ ਦੇ ਆ ਨਹੀਂ ਆ ਸਹੂਲਤਾ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨਕੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੇ ਸਹੂਲਤਾ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰ੍ਹਾਂ ਉਹ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਣਦੀ ਤੇ ਜੇ ਅਸੀਂ ਕਾਣ ਕੇ ਵਿਜਨੇ ਆ ਤੇ ਮੁੜ ਕੇ ਜੇ ਸਾਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੌਲਾ ਪਾ ਦਿੰਦੇ ਆ ਉਹ ਡਰਾਮਾ ਹੀ ਖੇਡਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾਰ